ਰੂਬਰੂ ਕਰ ਰਹੇ ਨੇ, ਜਾਣ ਪਹਿਚਾਣ ਕਰ ਰਹੇ ਨੇ। ਉਹਨਾਂ ਦੇ ਨਾਲ ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਲੁਧਿਆਣਾ ਸਰਦਾਰ ਅਮਰਜੀਤ ਸਿੰਘ ਬੈਂਸ ਜੀ, ਉਹਨਾਂ ਦੇ ਨਾਲ ਮਾਨਯੋਗ ਐਸਡੀਐਮ ਲੁਧਿਆਣਾ ਪੂਰਬੀ ਮੈਮ ਜਸਲੀਨ ਭੁੱਲਰ ਜੀ, ਸੋ ਜ਼ਿਲ੍ਹਾ ਲੋਕ ਸੰਪਰਕ ਅਫਸਰ ਸਰਦਾਰ ਪੁਨੀਤਪਾਲ ਸਿੰਘ ਗਿੱਲ ਜੀ, ਸੋ ਸਰਦਾਰ ਸੁਰਿੰਦਰ ਸਿੰਘ ਗਰੇਵਾਲ ਸਾਹਿਬ, ਕਰਨਲ ਸਾਹਿਬ, ਉਹ ਵੀ ਉਹਨਾਂ ਦੇ ਨਾਲ, ਸਰਦਾਰ ਗੁਰਵਿੰਦਰ ਸਿੰਘ ਕਿਲ੍ਹਾ ਰਾਏਪੁਰ, ਉਹ ਵੀ ਸਮੂਹ ਓਲੰਪੀਅਨ, ਸਰਦਾਰ ਦਲਜੋਤ ਸਿੰਘ ਗਰੇਵਾਲ ਯੂਥ ਪ੍ਰਧਾਨ ਹਲਕਾ ਗਿੱਲ, ਸਰਦਾਰ ਹਰਜੀਤ ਸਿੰਘ ਸਰਕਲ ਪ੍ਰਧਾਨ, ਸਰਦਾਰ ਜਗਦੀਪ ਸਿੰਘ ਪੰਧੇਰ, ਸੁਰਿੰਦਰ ਸਿੰਘ ਚੈੜੀਆਂ, ਜਸਵੰਤ ਸਿੰਘ, ਸੋ ਸਾਰੀਆਂ ਮਾਨਾਤ ਸ਼ਖਸੀਅਤਾਂ
ਕਿਲ੍ਹਾ ਰਾਏਪੁਰ ਦੇ ਵਿੱਚ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਕਾਫੀ ਲੰਮੇ ਸਮੇਂ ਤੋਂ
ਇਹਨਾਂ ਖਿਡਾਰਨਾਂ ਦੇ ਨਾਲ ਜਾਣ ਪਹਿਚਾਣ ਕਰ ਰਹੇ ਨੇ। ਸੋ ਇਹਨਾਂ ਖਿਡਾਰੀਆਂ ਦਾ ਹੌਸਲਾ ਵਧਾਉਣ ਦੇ ਲਈ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਪਹੁੰਚੇ ਸਰਦਾਰ ਬਲਤੇਜ ਪੰਨੂ ਜੀ।
ਇਸ ਨੂੰ ਹਰੀ ਝੰਡੀ ਦਿੱਤੀ ਗਈ ਹੈ। ਤਾਂ ਕਿਤੇ ਨਾ ਕਿਤੇ ਕਿਲ੍ਹਾ ਰਾਏਪੁਰ ਦੇ ਵਿੱਚ ਫਿਰ ਇੱਕ ਵਾਰ ਜਿਹੜੀ ਖੁਸ਼ੀ ਦੀ ਲਹਿਰ ਵੀ ਜਿਹੜੀ ਦੇਖਣ ਨੂੰ ਮਿਲ।
ਬਾਹਰਲੀਆਂ ਸਟੇਟਾਂ ਚੋਂ ਜਿੱਥੇ ਕਿਲ੍ਹਾ ਰਾਏਪੁਰ ਦੇ ਮੈਦਾਨ ਦੇ ਵਿੱਚ ਟੂਰਿਜ਼ਮ ਆਏ ਆ।
वो आप रिकॉर्ड करते रहो, ठीक है।
ਸਾਡੇ ਬਹੁਤ ਸਤਿਕਾਰਯੋਗ ਸਰਦਾਰ ਬਲਤੇਜ ਸਿੰਘ ਪੰਨੂ ਸਾਹਿਬ, ਮੀਡੀਆ ਇੰਚਾਰਜ OSD, ਮਾਨਯੋਗ ਮੁੱਖ ਮੰਤਰੀ Punjab, ਸੋ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਦੇ ਵੱਲੋਂ।
फीड में रिकॉर्ड करा रहा हूँ मैं।
ਬਹੁਤ ਹੀ ਸਤਿਕਾਰਯੋਗ, ਅੱਜ ਪੂਰੇ ਪੰਜਾਬੀ ਇਹਨਾਂ ਨੂੰ ਅੱਖਾਂ ਦਾ ਤਾਰਾ ਮੰਨਦੇ ਆ, ਜਿਨ੍ਹਾਂ ਨੇ ਬੈਲ ਗੱਡੀਆਂ ਦੀ ਦੌੜ ਨੂੰ, ਕਬੂਤਰਬਾਜੀ ਨੂੰ, ਕੌਣ ਇਹੋ ਜਿਹੀ ਸ਼ਖਸੀਅਤ ਬਾਜੀਗਰਾਂ ਨੂੰ ਜੱਫੀ ਦੇ ਵਿੱਚ ਪਾ ਕੇ ਇਹ ਮਾਣ ਸਤਿਕਾਰ ਦਿੰਦਾ। ਇਹ ਪੰਨੂ ਸਾਹਿਬ ਦੀ ਇੱਕ ਵਾਰੀ ਬਾਈ ਜੀ ਤਾੜੀਆਂ ਹੋਰ ਮਾਰ ਦਿਓ। ਉਹਨਾਂ ਦਾ ਮੁੜਕਾ, ਪੰਨੂ ਸਾਹਿਬ ਦੀ ਜਿਹੜੀ ਇਹ ਮੁਹੱਬਤ ਦੀ ਜੱਫੀ ਆ, ਇਹ ਇੱਥੇ ਤੱਕ ਇਹਨਾਂ ਨੂੰ ਲੈ ਕੇ ਆਈ ਆ। ਤੇ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ।
ਬਹੁਤ ਬਹੁਤ ਧੰਨਵਾਦ ਵਿੱਕੀ ਜੀ।
Thank you sir.
ਸੋ ਬਲਤੇਜ ਪੰਨੂ ਜੀ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ, ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਲੁਧਿਆਣਾ ਸਮੇਤ ਸਮੁੱਚਾ ਜ਼ਿਲ੍ਹਾ ਪ੍ਰਸ਼ਾਸਨ, ਉਹਨਾਂ ਦੇ ਨਾਲ ਮੈਡਮ ਜਸਲੀਨ ਭੁੱਲਰ ਜੀ, ਮਾਨਯੋਗ ਐਸਡੀਐਮ ਪੂਰਬੀ ਲੁਧਿਆਣਾ, ਉਹਨਾਂ ਦੇ ਨਾਲ ਮਾਨਯੋਗ ਜ਼ਿਲ੍ਹਾ ਲੋਕ ਸੰਪਰਕ ਅਫਸਰ ਸਰਦਾਰ ਪੁਨੀਤਪਾਲ ਸਿੰਘ ਗਿੱਲ ਜੀ ਔਰ ਮੈਮ ਜਸਲੀਨ ਭੁੱਲਰ ਜੀ, ਸੋ ਮੈਮ ਪ੍ਰਗਤੀ ਜੀ ਆਈਏਐਸ।
ਇਤਿਹਾਸ ਜਿਹੜਾ ਕਹਿੰਦਾ ਕਿ ਭਗਵਾਨ ਰਾਮ ਵਨਵਾਸ ਤੋਂ 14 ਸਾਲਾਂ ਬਾਅਦ ਪਰਤੇ ਸੀਗੇ ਔਰ ਜਿਹੜੀ ਉਦੋਂ ਖੁਸ਼ੀ ਦੀ ਲਹਿਰ ਸੀ ਅਯੁੱਧਿਆ ਵਾਸੀਆਂ ਦੇ ਵਿੱਚ, ਉਹੋ ਜਿਹੀ ਇੱਕ ਜਿਹੜੀ ਖੁਸ਼ੀ ਦੀ ਲਹਿਰ ਆ ਉਹ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇ ਵਿੱਚ ਬੈਲ ਗੱਡੀਆਂ ਦੇ ਜਿਹੜੇ ਪਰਤਣ ਦੀ ਆ। ਮੈਂ ਇਸ ਕਰਕੇ ਭਗਵਾਨ ਰਾਮ ਜੀ ਦੇ ਨਾਲ ਜਿਹੜਾ ਉਹ ਕੰਪੇਅਰ ਕਰ ਰਿਹਾ ਕਿ ਉਹ 14 ਸਾਲ ਸੀਗੇ, ਇਹ ਵੀ 14 ਸਾਲ ਨੇ। ਔਰ ਇਹਦੇ ਦੌਰਾਨ ਇਹਨਾਂ ਖੇਡਾਂ ਨੂੰ ਆਯੋਜਿਤ ਕਰਨ ਵਾਲਿਆਂ ਨੇ ਜਿੱਥੇ ਜਿੱਥੇ ਜਾ ਕੇ ਜੋ ਜੋ ਐਫਰਟਸ ਕੀਤੀਆਂ ਨੇ, ਜਿਹਨੇ ਜਿਹਨੇ ਵੀ ਜਿੰਨੀਆਂ ਵੀ ਕੀਤੀਆਂ ਨੇ, ਉਹ ਸਾਰੇ ਇਸ ਪੱਖੋਂ ਵਧਾਈ ਦੇ ਹੱਕਦਾਰ ਨੇ ਕਿ ਉਹ ਲਗਾਤਾਰ ਕੋਸ਼ਿਸ਼ਾਂ ਕਰਦੇ ਰਹੇ। ਤੇ ਜਦੋਂ ਸਰਕਾਰ 22 ਦੇ ਵਿੱਚ ਬਦਲੀ ਹੈ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਹਰ ਖੇਡ ਨੂੰ ਉਹ ਬਹੁਤ ਨੇੜੇ ਤੋਂ ਵੇਖਦੇ ਨੇ, ਵਾਚ ਕਰਦੇ ਨੇ, ਔਰ ਇਹ ਜਿਹੜੀਆਂ ਕਿਲ੍ਹਾ ਰਾਏਪੁਰ ਦੀਆਂ ਮਿੰਨੀ ਓਲੰਪਿਕਸ ਨੇ, ਇਹਨਾਂ ਨੂੰ ਖਾਸ ਤੌਰ ਦੇ ਉੱਤੇ ਕਿਹੜਾ ਪੰਜਾਬੀ ਹੈ ਜਿਹੜਾ ਇਹਨਾਂ ਨੂੰ ਨਹੀਂ ਜਾਣਦਾ? ਤੇ ਉਹ ਐਫਰਟਸ ਕਰਦਿਆਂ ਸਾਨੂੰ ਕਾਨੂੰਨੀ ਸਲਾਹ ਮਸ਼ਵਰਾ ਕਰਦਿਆਂ ਕੁਝ ਸਮਾਂ ਲੱਗ ਗਿਆ, ਪਰ ਪੱਕੇ ਪੈਰੀ ਹੋ ਕੇ ਇਹਨੂੰ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ। ਇਸੇ ਕਰਕੇ ਅੱਜ ਜਿਹੜਾ ਕਿਲ੍ਹਾ ਰਾਏਪੁਰ ਦੇ ਵਿੱਚ ਜਿਹੜੀ ਉਹਦੀ ਪਹਿਚਾਣ ਹੈ ਬੈਲ ਗੱਡੀਆਂ ਦੀਆਂ ਦੌੜਾਂ, ਉਹ ਵਾਪਸ ਆਈਆਂ ਨੇ। ਕੁਝ ਜਿਹੜੀਆਂ ਉਹ ਕੰਡੀਸ਼ਨਸ ਨੇ, ਪਰ ਇਹ ਪੜ੍ਹੇ ਲਿਖੇ ਲੋਕ ਨੇ, ਇਹ ਪੂਰਾ ਏਰੀਆ ਹੀ ਪੜ੍ਹਿਆ ਲਿਖਿਆ ਦਾ ਜਾਣਿਆ ਜਾਂਦਾ, ਤੋ ਇਸ ਕਰਕੇ ਇਹ ਉਹਨਾਂ ਕੰਡੀਸ਼ਨਸ ਨੂੰ ਮੰਨਦੇ ਹੋਏ ਇਹਦੀ ਜਿਹੜੀ ਸ਼ੁਰੂਆਤ ਕੀਤੀ ਹੈ ਔਰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਹੁਣ ਇਹਦੇ ਵਿੱਚ ਕਦੀ ਕਿਸੇ ਸਾਲ ਕੋਈ ਰੁਕਾਵਟ ਨਹੀਂ ਆਊ।